ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਗੋਬਿੰਦਗੜ੍ਹ ਵਿਖੇ। ਪਿੰਡ ਗੋਬਿੰਦਗੜ੍ਹ ਤਹਿਸੀਲ ਅਬੋਹਰ ਤੇ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਆ। ਤੇ ਇਸ ਪਿੰਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ 135 ਸਾਲ ਪੁਰਾਣੀ ਜੈਲਦਾਰ ਪਰਿਵਾਰ ਦੀ ਹਵੇਲੀ। ਇਹ ਹਵੇਲੀ ਤਕਰੀਬਨ 1890 ਵੇਲੇ ਬਣਨੀ ਸ਼ੁਰੂ ਹੋਈ ਸੀ। ਉਸ ਸਮੇਂ ਪਿੰਡ ਦੇ ਵਿੱਚ ਹੀ ਇੱਟਾਂ ਦੇ ਭੱਠੇ ਲਗਾਏ ਗਏ ਸਨ, ਜਿੱਥੋਂ ਇੱਟ ਆਉਂਦੀ ਸੀ। ਇਹ ਹਵੇਲੀ ਜੈਲਦਾਰ ਪ੍ਰੇਮ ਸਿੰਘ ਸੇਖੋਂ ਜੀ ਨੇ ਬਣਵਾਈ ਤੇ ਇਸੇ ਕਰਕੇ ਇਸ ਹਵੇਲੀ ਦੇ ਬਾਹਰਲੇ ਪਾਸੇ ਅੱਜ ਵੀ ਪ੍ਰੇਮ ਨਿਵਾਸ ਲਿਖਿਆ ਹੋਇਆ ਹੈ। ਬਹੁਤ ਖੂਬਸੂਰਤ ਹਵੇਲੀ ਹੈ। ਪਿੰਡ ਗੋਬਿੰਦਗੜ੍ਹ ਦੀ ਸਥਾਪਨਾ ਸਰਦਾਰ ਪ੍ਰੇਮ ਸਿੰਘ ਦੇ ਦਾਦਾ ਸਰਦਾਰ ਖਜਾਨ ਸਿੰਘ ਸੇਖੋਂ ਜੀ ਨੇ ਕੀਤੀ ਸੀ। ਜੈਲਦਾਰ ਪ੍ਰੇਮ ਸਿੰਘ ਜੀ ਕੋਲ ਇਲਾਕੇ ਦੀ ਸਭ ਤੋਂ ਵੱਡੀ ਜ਼ਮੀਨ ਸੀ, ਜਿਸ ਕਰਕੇ ਉਹਨਾਂ ਨੂੰ ਕੁੰਡਲ ਜੈਲ ਦੇ ਜੈਲਦਾਰ ਦਾ ਖਿਤਾਬ ਮਿਲਿਆ ਹੋਇਆ ਸੀ। ਸਰਦਾਰ ਪ੍ਰੇਮ ਸਿੰਘ ਦੇ ਤਿੰਨ ਪੁੱਤਰ ਸਨ, ਸਰਦਾਰ ਹਰਚਰਨ ਸਿੰਘ, ਸਰਦਾਰ ਉਜਾਗਰ ਸਿੰਘ, ਸਰਦਾਰ ਹਰਬੰਸ ਸਿੰਘ ਅਤੇ ਦੋ ਧੀਆਂ, ਸਰਦਾਰਨੀ ਗੁਰਦਿਆਲ ਕੌਰ ਦਾ ਵਿਆਹ ਹਰਚੰਦ ਸਿੰਘ ਬਾਦਲ ਪਿੰਡ ਅਤੇ ਸਰਦਾਰਨੀ ਜਸਪਾਲ ਕੌਰ ਦਾ ਵਿਆਹ ਐਡਵੋਕੇਟ ਬਚਿੱਤਰ ਸਿੰਘ ਸਿੱਧੂ ਨਾਲ ਪਿੰਡ ਅਜੀਮਗੜ੍ਹ ਵਿਖੇ ਹੋਇਆ ਸੀ। ਤੇ ਦੋਸਤੋ, ਇਹ ਤੁਸੀਂ ਹਵੇਲੀ ਦੇਖ ਰਹੇ ਹੋ। ਅੱਜ ਵੀ ਪਰਿਵਾਰ ਨੇ ਇਸ ਹਵੇਲੀ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਾਂਭਿਆ ਹੋਇਆ ਹੈ। ਇਸ ਹਵੇਲੀ ਨੂੰ ਉਸੇ ਤਰ੍ਹਾਂ ਮੇਨਟੇਨ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਰਾ ਇਸ ਹਵੇਲੀ ਦਾ ਪੁਰਾਣਾ ਡਿਜ਼ਾਈਨ ਆ। ਸਾਹਮਣੇ ਉੱਪਰ ਪੁਰਾਣੇ ਸਮੇਂ ਦੀਆਂ ਜਾਲੀਆਂ ਲੱਗੀਆਂ ਹੋਈਆਂ ਨੇ ਤੇ ਇਹ ਹਵੇਲੀ ਦਾ ਬਰਾਂਡਾ ਹੈ। ਬਰਾਂਡੇ ਤੱਕ ਵੀ ਪਰਿਵਾਰ ਫੁੱਲ ਬੂਟੇ ਤੇ ਘਰ ਦੇ ਵਿੱਚ ਬਹੁਤ ਸਾਰੇ ਜਿਹੜੇ ਛੋਟੇ-ਛੋਟੇ ਦਰਖਤ ਵਗੈਰਾ ਨੇ, ਉਹ ਰੱਖੇ ਹੋਏ ਆ, ਜੋ ਇਸ ਹਵੇਲੀ ਨੂੰ ਹੋਰ ਵੀ ਖੂਬਸੂਰਤ ਬਣਾਉਂਦੇ ਨੇ। ਇਹ ਹਵੇਲੀ ਦੇ ਉੱਪਰ ਆਪਾਂ ਦੇਖ ਰਹੇ ਹਾਂ ਤਿੰਨ ਚੁਬਾਰੇ ਤੇ ਇਸ ਹਵੇਲੀ ਦੇ ਜਿਹੜੇ ਦੋਸਤੋ ਵਿਹੜੇ ਸੀ, ਉਹ ਤਿੰਨ ਵਿਹੜੇ ਨੇ, ਜਿਨ੍ਹਾਂ ਵਿੱਚੋਂ ਦੋ ਵਿਹੜੇ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਇੱਕ ਵਿਹੜਾ ਜਿਹੜਾ ਉਹ ਇਸ ਤੋਂ ਅਗਲੇ ਪਾਸੇ ਚਲਾ ਜਾਂਦਾ ਹੈ। ਇਹ ਦੋਸਤੋ ਸਾਰਾ ਵਿਊ ਹੈ ਜਿਹੜਾ ਆਪਾਂ ਹਵੇਲੀ ਦਾ ਉੱਪਰਲੇ ਪਾਸੇ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਚੁਬਾਰੇ ਦੇ ਉੱਪਰ ਜਿਸ ਤਰ੍ਹਾਂ ਪੁਰਾਣੀ ਪੌੜੀ ਉਸੇ ਸਮੇਂ ਦੀ ਚੜ੍ਹੀ ਹੋਈ ਆ ਤੇ ਜਿਹੜੀਆਂ ਛੱਤਾਂ ਨੇ ਉਹ ਵੀ ਸਾਰੀਆਂ ਪੁਰਾਣੀਆਂ ਨੇ, ਕੁਝ ਬਾਲਿਆਂ ਦੀਆਂ ਛੱਤਾਂ ਨੇ, ਅੱਜ ਵੀ ਬਹੁਤ ਵਧੀਆ ਹਾਲਤ ਦੇ ਵਿੱਚ ਆ, ਕਿਉਂਕਿ ਪਰਿਵਾਰ ਆਪਣੀ ਪੁਰਾਣੀ ਵਿਰਾਸਤ ਨੂੰ ਪਿਆਰ ਕਰਦਾ ਹੈ ਤੇ ਉਸ ਦੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਦਾ ਹੈ। ਇਹ ਹਵੇਲੀ ਦਾ ਦੋਸਤੋ ਤੁਸੀਂ ਬਾਹਰਲਾ ਪਾਸਾ ਦੇਖ ਰਹੇ ਹੋ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁਣ ਪੁਰਾਣੀਆਂ ਹਵੇਲੀਆਂ ਤਕਰੀਬਨ ਖਤਮ ਹੋ ਚੁੱਕੀਆਂ ਨੇ। ਕੁਝ ਕੁ ਪਰਿਵਾਰ ਹੀ ਨੇ ਜਿਨ੍ਹਾਂ ਨੇ ਆਪਣੀ ਪੁਰਾਣੀ ਵਿਰਾਸਤ ਨੂੰ ਅੱਜ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਂਭਿਆ ਹੋਇਆ ਹੈ। ਤੇ ਦੋਸਤੋ, ਇਹ ਹਵੇਲੀ ਤੁਸੀਂ ਦੇਖ ਰਹੇ ਹੋ ਜੈਲਦਾਰ ਪਰਿਵਾਰ ਦੀ ਪਿੰਡ ਗੋਬਿੰਦਗੜ੍ਹ ਦੇ ਵਿੱਚ। ਇਹ ਇਸ ਦੇ ਪਿਛਲੇ ਪਾਸੇ ਵਾਲਾ ਜਿਹੜਾ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀ, ਉਹ ਆ ਜਾਂਦਾ ਹੈ ਵਿਹੜਾ ਤੇ ਇਹ ਸਾਹਮਣੇ ਤੋਂ ਹਵੇਲੀ ਇਸ ਦਾ ਫਰੰਟ ਹੈ। ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ।